ਨਹੀਂ, ਮੈਂ ਤਾਂ ਦੱਸਦਾ, ਉਹ ਗੱਡੀ ਚੱਲੀ ਉਹਨਾਂ ਦੀ।
ਪਤਾ ਨਹੀਂ ਨਾ, ਇਹ ਇਹਨਾਂ ਨੂੰ ਪਤਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ। ਅੱਜ ਆਪਣੇ ਵੀਰ ਅੰਮ੍ਰਿਤ ਵੇਲਾ ਟਰੱਸਟ ਵੱਲੋਂ ਸੰਗਰੂਰ ਤੋਂ ਆਏ ਨੇ ਜੀ ਵੀਰ ਆਪਣੇ ਰਸਦ ਪਾਣੀ ਲੈ ਕੇ, ਕਿਉਂਕਿ ਤੁਹਾਨੂੰ ਪਤਾ ਕੁਦਰਤ ਨੇ ਜਿਹੜੀ ਕਰੋਪੀ ਲਾਈ ਆ, ਉਹਦੇ ਕਰ ਤਾਂ ਹੀ ਕੁਝ ਸਕਦੇ ਨਹੀਂ ਆ, ਪਰ ਚਲੋ ਜੋ ਵੀ ਕੋਈ ਜੀਵ ਜੰਤੂ ਜਾਂ ਇਨਸਾਨ ਵਾਸਤੇ ਕੋਈ ਵੀ ਆਪਾਂ ਕਰ ਸਕਦੇ, ਉਹਦਾ ਉਪਰਾਲਾ ਕਰ ਰਹੇ ਆ। ਸੋ ਅੱਜ ਅਸੀਂ ਤਲਵੰਡੀ, ਪਿੰਡ ਫਤਿਆ, ਚੱਕ ਡੋਗਰਾ, ਸਾਰੰਗਦੇਵ ਛੰਨਾ ਤੇ ਹੋਰ ਵੀ ਲਾਗੇ ਲਾਗੇ ਜਿਹੜੇ ਲੋੜੀਂਦੇ ਲੋਕ ਹੋਣ, ਉਹਨਾਂ ਵਿੱਚ ਰਾਸ਼ਨ ਵਿਤਰਨ ਕਰਨ ਲਈ ਹੀ ਅੱਜ ਅਸੀਂ ਨਾਲੇ ਤੋਂ ਮੰਦਰ ਸ਼੍ਰੀ ਲਾਲ ਦੁਆਰਾ ਤੋਂ ਸੰਗਤਾਂ ਦੇ ਨਾਲ ਜਾ ਰਹੇ ਹਾਂ ਜੀ।
ਸੋਹਣਿਆਲੇ
ਸ੍ਰੀ ਅਕਾਲ।
ਪਤਾ ਨਹੀਂ ਨਾ, ਇਹ ਇਹਨਾਂ ਨੂੰ ਪਤਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ। ਅੱਜ ਆਪਣੇ ਵੀਰ ਅੰਮ੍ਰਿਤ ਵੇਲਾ ਟਰੱਸਟ ਵੱਲੋਂ ਸੰਗਰੂਰ ਤੋਂ ਆਏ ਨੇ ਜੀ ਵੀਰ ਆਪਣੇ ਰਸਦ ਪਾਣੀ ਲੈ ਕੇ, ਕਿਉਂਕਿ ਤੁਹਾਨੂੰ ਪਤਾ ਕੁਦਰਤ ਨੇ ਜਿਹੜੀ ਕਰੋਪੀ ਲਾਈ ਆ, ਉਹਦੇ ਕਰ ਤਾਂ ਹੀ ਕੁਝ ਸਕਦੇ ਨਹੀਂ ਆ, ਪਰ ਚਲੋ ਜੋ ਵੀ ਕੋਈ ਜੀਵ ਜੰਤੂ ਜਾਂ ਇਨਸਾਨ ਵਾਸਤੇ ਕੋਈ ਵੀ ਆਪਾਂ ਕਰ ਸਕਦੇ, ਉਹਦਾ ਉਪਰਾਲਾ ਕਰ ਰਹੇ ਆ। ਸੋ ਅੱਜ ਅਸੀਂ ਤਲਵੰਡੀ, ਪਿੰਡ ਫਤਿਆ, ਚੱਕ ਡੋਗਰਾ, ਸਾਰੰਗਦੇਵ ਛੰਨਾ ਤੇ ਹੋਰ ਵੀ ਲਾਗੇ ਲਾਗੇ ਜਿਹੜੇ ਲੋੜੀਂਦੇ ਲੋਕ ਹੋਣ, ਉਹਨਾਂ ਵਿੱਚ ਰਾਸ਼ਨ ਵਿਤਰਨ ਕਰਨ ਲਈ ਹੀ ਅੱਜ ਅਸੀਂ ਨਾਲੇ ਤੋਂ ਮੰਦਰ ਸ਼੍ਰੀ ਲਾਲ ਦੁਆਰਾ ਤੋਂ ਸੰਗਤਾਂ ਦੇ ਨਾਲ ਜਾ ਰਹੇ ਹਾਂ ਜੀ।
ਸੋਹਣਿਆਲੇ
ਸ੍ਰੀ ਅਕਾਲ।